ਇਹ ਜਿਹੜੀ ਐਸਡੀ ਪ्रेस कॉन्फ्रेंस ਹੈਗੀ ਹੈ ਇਹ ਡੇਟ 27 ਨਵੰਬਰ ਨੂੰ ਕਰੀਬ 27 28 ਦੀ ਰਾਤ अर्ਲੀ ਮਾਰਨਿੰਗ 2 ਵਜੇ ਦੀ ਵਾਰਦਾਤ ਹੈ 27 ਨਵੰਬਰ ਦੀ ਦਸੰਬਰ ਨਵੰਬਰ ਨਵੰਬਰ 27 ਨਵੰਬਰ ਦੀ ਵਾਰਦਾਤ ਹੈ ਉਸ ਦੌਰਾਨ ਭੰਡਾਰੀ ਪੁਲ ਦੇ ਉੱਪਰ ਇੱਕ ਸਨੇਚਿੰਗ ਹੋਈ ਸੀ ਜੋ ਕਿ ਬੱਚੇ ਇਗਜ਼ਾਮ ਦੇਣ ਆਏ ਸੀਗੇ ਤੇ ਆਪਣੇ ਹੋਟਲ ਦੇ ਵਿੱਚ ਜਾ ਰਹੇ ਸੀ ਉਹਨਾਂ ਕੋਲੋਂ ਸਨੇਚਿੰਗ ਹੋਈ ਸੀ ਚਾਰ ਮੁੰਡਿਆਂ ਨੇ ਸਨੇਚਿੰਗ ਕੀਤੀ ਸੀ ਇਹਨਾਂ ਦਾ ਫੋਨ ਖੋਇਆ ਸੀ ਉਹ ਸਾਡੇ ਕੋਲ ਥਾਣੇ ਐਸਐਚਓ ਗੁਰਪ੍ਰੀਤ ਸਿੰਘ ਕੋ ਆਇਆ ਤਾਂ ਉਹਨਾਂ ਨੇ ਕੋਈ ਐਕਸ਼ਨ ਕਰਦੇ ਹੋਏ ਟੀਮ ਡਿਪੂਟ ਕੀਤੀ ਤੇ ਉੱਚ ਸਾਨੂੰ ਕੋਈ ਸੀਸੀਟੀਵੀ ਫੁਟੇਜ ਦੇ ਥਰੂ ਸਾਨੂੰ ਕੋਈ ਇਨਪੁਟ ਨਹੀਂ ਮਿਲੀ ਇਹਨਾਂ ਨੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਮੁੰਡਿਆਂ ਦੇ ਮੁੰਡਿਆਂ ਨੇ ਹੀ ਸੇਮ ਡੇਟ ਸੇਮ ਅੱਧੇ ਘੰਟੇ ਬਾਅਦ ਹੀ ਇੱਕ ਵਾਰਦਾਤ ਕੀਤੀ ਥਾਣੇ ਸੁਲਤਾਨਵਿੰਡ ਦੇ ਵਿੱਚ ਜਾਂਦੇ ਹੋਏ ਜੋ ਕਿ ਇਹ ਵਰਪਾਲਾਂ ਦੇ ਰਹਿਣ ਵਾਲੇ ਨੇ ਅਸੀਂ ਸਾਰਿਆਂ ਨੂੰ ਅਸੀਂ ਸਾਰਿਆਂ ਨੇ ਹੀ ਇਹਨਾਂ ਦੋਸ਼ੀਆਂ ਨੂੰ ਵਰਪਾਲਾ ਪਿੰਡ ਦੇ ਵਿੱਚ ਇਹਨਾਂ ਨੂੰ ਨੈਬ ਕੀਤਾ ਹੈਗਾ ਤੇ ਇਹਨਾਂ ਦੇ ਨਾਮ ਹਰਮਨ ਸਿੰਘ ਉਰਫ ਹਮਾ ਲੱਡੀ ਉਰਫ ਲੱड्डੂ ਗੁਰਜਿੰਦਰ ਸਿੰਘ ਉਰਫ ਸੋਨੂ ਸੰਨੀ ਪੁੱਤਰ ਸੰਨੀ ਸਿੰਘ ਇਹ ਸਾਰੇ ਵਰਪਾਲਾ ਦੇ ਰਹਿਣ ਵਾਲੇ ਹਨ ਤੇ ਇਹ ਕਾਫੀ ਐਕਟਿਵ ਬੰਦੇ ਹੈਗੇ ਨੇ ਇਹਨਾਂ ਦੇ ਉੱਪਰ ਹਰ ਇੱਕ ਦੇ ਉੱਪਰ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਹਨ ਸਨੇਚਿੰਗ ਵਾਲੇ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਉੱਪਰ ਸਿਰਫ ਇਨਾਂ ਦੇ ਉੱਪਰ 379 22 ਦੇ ਪਰਚੇ ਨੇ ਜਿਹੜੇ ਮਾਰ ਦੇਣ ਦੀ ਨੀਅਤ ਦੇ ਨਾਲ ਆਪਾਂ ਸर्चिंग ਕਰਦੇ ਆ। ਤੋਂ ਮੈਂ ਚਾਹੁੰਨਾ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਜਿਹੜੇ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਏਟ ਡੀਸੀਪੀ ਇਨਵੈਸਟੀਗੇਸ਼ਨ ਹਰਬੀ ਸਿੰਘ ਮੰਡੇਰ ਸਾਹਿਬ ਦੇ ਦਿਸ਼ਾ ਨਿਰਦੇਸ਼ ਏਟ ਆਲਮ ਵਿਜੇ ਸਰ ਡੀਸੀਪੀ ਲਾਨ ਆਰਡਰ ਤੇ ਮੈਡਮ ਹਰਕਮਲ ਜਿਹੜੇ ਸਾਡੇ ਏਡੀਸੀਪੀ 2 ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ ਏਟ ਅਸੀਂ ਸਾਰੇ ਸਾਰਿਆਂ ਨੇ ਹੀ ਬੜੇ ਵੱਧ ਚੜ ਕੇ ਇਹਨਾਂ ਵਾਰਦਾਤਾਂ ਨੂੰ ਟ੍ਰੇਸ ਕਰਨ ਦੇ ਵਿੱਚ ਅਸੀਂ ਕਾਮਯਾਬੀ ਕਿਹਾਜ਼ਤ ਕੀਤੀ ਆ। ਜਿਹੜੇ ਚਾਰ ਮੁੱਖ ਐਕਟਿਵ ਬੰਦੇ ਨੇ ਉਹਨਾਂ ਨੂੰ ਅਸੀਂ ਕਾਬੂ ਕਰਨ ਦੇ ਵਿੱਚ ਇਹਨਾਂ ਦੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਮਤਲਬ ਵਧੀਆ ਕੰਮ ਕੀਤਾ ਹੈ ਜਿਆਦਾਤਰ ਵਾਰ ਤਾਂ ਤਾਂ ਕਿੱਥੇ ਕਰਦੇ ਨੇ ਸਾਰੇ ਇਹ ਜਿਆਦਾਤਰ ਉਹਨਾਂ ਦੇ ਸ਼ੁੱਸ਼ੀ ਤੋਂ ਖਾਣਾ ਨਹੀਂ ਸੀ ਹਾਂਜੀ ਭੇਜ ਦੋ ਉਹਨਾਂ ਨੂੰ ਸ਼ੁੱਸ਼ੀ ਵੇਚਾ ਹੁਣ ਚੱਲੋ ਇਹੋ ਮੈਂ ਆਹ ਛੋਟੀ ਉਮਰ ਦੇ ਲੱਗਦੀ ਕਿੰਨੀ ਉਮਰ ਹੈਗੀ ਨਾ ਇਹ ਸਾਰਿਆਂ ਦੀ بیوی ਬੱਚੀ 25 ਸਾਲ ਉਮਰ ਹੈਗੀ ਜੀ ਸਾਰੇ ਨਸ਼ੇ ਕਰਦੇ ਨੇ ਕੀ ਕਰਦੇ ਨੇ ਸਰ ਹੈ ਨਸ਼ੇ ਕਰਦੇ ਨੇ ਹਾਂਜੀ ਸਰ ਸਾਰੇ ਨਸ਼ੇ ਕਰਨ ਦੇ ਆਦੀ ਹਨ ਸਾਰੇ ਨਸ਼ੇ ਕਰਨ ਦੇ ਆਦੀ ਹਨ ਹੁਣ ਤੱਕ ਟੋਟਲ ਕਿੰਨੀਆਂ ਕੇਸ ਦਾ ਤਾਂ ਇਹਨੇ ਕਰੇ ਇਹ ਦੇਖੋ ਜੀ ਜੋ ਅਸੀਂ ਇਹਨਾਂ ਕੋਲੋਂ ਰਿਕਵਰੀ ਕੀਤੀ ਆ ਤਕਰੀਬਨ ਅਸੀਂ 11 ਮੋਬਾਈਲ ਫੋਨ ਰਿਕਵਰ ਕੀਤੇ ਨੇ ਇਹਨਾਂ ਤੋਂ ਇੱਕ ਬਾਈਕ ਰਿਕਵਰ ਕੀਤੀ ਆ ਜੋ ਕਿ ਇਹਨਾਂ ਨੇ ਵੀ ਇਹ ਚੋਰੀ ਕੀਤਾ ਹੋਇਆ ਸੀਗਾ ਫਤਾਪੁਰ ਏਰੀਆ ਦੇ ਵਿੱਚੋਂ ਉਸ ਚੋਰੀ ਦੇ ਬਾਈਕ ਦੇ ਉੱਪਰ ਹੀ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਇੱਕ ਇੱਕ ਬਾਈਕ ਤੇ ਚਾਰਜ ਲੈ ਜਾਂਦੇ ਹੁੰਦੇ ਸੀ ਹਾਂਜੀ ਬਿਲਕੁਲ ਜੀ ਇੱਕ ਬਾਈਕ ਤੇ ਇੱਕ ਇਹਨਾਂ ਦਾ ਬੰਦਾ ਕੇ ਖੜਾ ਹੁੰਦਾ ਸੀਗਾ ਤੇ ਇਹਨਾਂ ਯਾਨੇ ਟ੍ਰਿਪਲਿੰਗ ਕਰਕੇ ਜਾਂਦੇ ਹੁੰਦੇ ਸੀ ਫਰਾਸਕਲੀਅਰ ਕਰਨ ਵਾਸਤੇ ਪਹਿਲਾਂ ਵੀ ਪਰਚੇ ਸਰ ਇਨਾਂ ਤੇ ਹਾਂਜੀ ਪਹਿਲਾਂ ਵੀ ਪਰਚੇ ਦਰਜ ਨੇ ਜੀ ਥਾਣੇ ਦਿਹਾਤੀ ਦੇ ਵਿੱਚ ਚਾਟੀਪਿੰਡ ਜੰਡਿਆਲਾਗੁਰੂ ਮਕਬੂਲਪੁਰਾ ਏਰੀਆ ਦੇ ਵਿੱਚ ਬੀਟ ਵਿਜ਼ਨ ਫਿਰ ਵੇਰਕੇ ਥਾਣੇ ਦੇ ਵਿੱਚ ਕਾਫੀ ਪਰਚੇ ਦਰਜ ਨੇ ਹੁਣ ਜਿਹੜੇ 11 ਫੋਨ ਇਹਨਾਂ ਨੇ ਸਟ੍ਰੈਚਰ ਸੈਲਚਿੰਗ ਕੀਤੇ ਹੋਏ ਨੇ ਜਿਨ੍ਹਾਂ ਦੇ ਵਿੱਚੋਂ ਕਾਫੀ ਪਰਚੇ ਵੀ ਦਰਜ ਹਨ ਜਿਨ੍ਹਾਂ ਦੇ ਵਿੱਚ ਬਾਕੀ ਜਿਹੜੇ ਪਰਚੇ ਜਿਹੜੇ ਵਾਰਦਤਾਂ ਚੁੱਤੋਂ-ਚੁੱਤੋਂ ਇਹਨਾਂ ਨੇ ਮੋਬਾਈਲ ਫੋਨ ਰਿਕਵਰ ਕੀਤੇ ਸਨੈਚ ਕੀਤੇ ਹਨ ਉਹ ਵੀ ਪੇਸ਼ ਕਰ ਰਹੇ ਹਨ ਚਾਰ ਬੰਦੇ ਨਹੀਂ ਗਏ ਜੀ ਉਹ ਵੀ ਬੰਦੇ ਫਰਦਰ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਜੀ ਜਿੱਦਾਂ ਵੀ ਇਨਵੈਸਟੀਗੇਸ਼ਨ ਦੇ ਵਿੱਚ ਬੰਦੇ ਹੋਰ ਇਹਨਾਂ ਦੇ ਸਾਹਮਣੇ ਆਉਣਗੇ ਅਸੀਂ ਤੁਹਾਡੇ ਸਾਹਮਣੇ ਜਰੂਰ ਇਹਨਾਂ ਦੇ ਨਾਮ ਰੱਖਾਂਗੇ ਪਰ ਦੇਖੀ ਕਰਦੇ ਸੀ ਪਹਿਲੇ ਸਾਰੇ ਜੀ ਜੇਕਰ ਇਜ਼ੀ ਟਾਰਗੇਟ ਹੁੰਦਾ ਜਿਹੜਾ ਕੋਈ ਇਜ਼ੀ ਟੂ ਟੇਕ ਜਿਹੜਾ ਟਾਰਗੇਟ ਹੋਊਗਾ ਉਹਨਾਂ ਨੂੰ ਉਹੀ ਉਹਨਾਂ ਨੂੰ ਵਾਰਦਤ ਦਿੰਦੇ ਹਾਂ ਠੀਕ ਜੀ ਜਿਹੜਾ ਮੋਰਚਾ ਬਰਾਮਦੇ ਕੀਤਾ ਸਰ ਉਹਦੀ ਪਹਿਲੇ ਕਿਤੇ ਦਰਜ ਬਈਏ ਸ਼ਿਕਾਇਤ ਇਹ ਅਸੀਂ ਪਤਾ ਕਰ ਰਹੇ ਆ ਜੀ ਜਿੱਥੋਂ ਮੈਂ ਜੋ ਇਹਨਾਂ ਦੀ ਪੁਛਕਿਸ ਦੇ ਵਿੱਚ ਆਇਆ ਕਿ ਇਹ ਫਤਾਬੁਰ ਏਰੀਆ ਤੋਂ ਚੋਰੀ ਕੀਤਾ ਗਲੀ ਨੰਬਰ ਲਾ ਕੇ ਗਲੀ ਨੰਬਰ ਜੀ ਗਲੀ ਨੰਬਰ ਲਾ ਕੇ ਬਹੁਤ ਬੜਾ ਵਧੀਆ ਇਹ ਐਸ ਐਚ ਓ ਸਿਵਲ ਐਂਡ ਗੁਰਪਤ ਨੇ ਬੜਾ ਵਧੀਆ ਇਹ ਸਲਾਣਾ ਕੰਮ ਕੀਤਾ ਹੈਗਾ ਜਿਹੜੇ ਚਾਰ ਦੋਸ਼ੀ ਚਾਰੇ ਦੇ ਚਾਰੇ 382 ਬੀ 2 ਦੇ ਅੰਡਰ ਫਾਈਲ ਜਸਟਡ ਆਲਰੇਡੀ ਹੈਗੀ ਹੈ ਨਾ ਜੀ ਲਖਮੀ ਵੀ ਕੀਤਾ ਨਾ ਜੀ ਸਪੈਸਿੰਗ ਨਹੀਂ ਹਲੇ ਤੱਕ ਨਹੀਂ ਜੀ ਹੈਗੀ ਆ ਜਿਹੜੀ ਬਾਕੀ ਮਾਰਦਾ ਤੇ ਇਹਨਾਂ ਨੇ ਕੀਤੇ ਉਦੋਂ ਇੰਟਰਸ ਸਰਲ ਮਾਰਡ ਕੀ ਨੀ ਦਿਨਾਂ ਦਾ ਲਿਤਾ ਕੇ ਪਰ ਮਾਰ ਜੀ ਅਸੀਂ ਅੱਜ ਪੇਸ਼ ਕਰਨਾ ਜੀ ਅੱਜ ਪੇਸ਼ ਅੱਜ ਪੇਸ਼ ਕਰਦੇ ਤੇ ਇਹਦੇ ਅੰਦਰ ਮਾਰ ਜੀ ਅੱਗੇ ਤਿੰਨੇ ਅੰਦਰ ਮਾਰ ਚੱਲਦੇ ਸੀ